ਮਿੱਤਰੋ, ਆ ਗਏ ਆ ਮੈਟਰੋ ਤੇ। WhatsApp ਤੇ ਜਿੱਥੇ ਜਾਣਾ ਉਹਦੀ ਲੋਕੇਸ਼ਨ ਪਾਓ, ਟਿਕਟ ਹੋ ਜਾਊਗੀ ਤੁਹਾਡੀ online. Where are you looking at? ਹਾਂ, ਪਹਿਲੀ ਵਾਰੀ ਟਰਾਈ ਕੀਤੀ ਟਿਮ ਹੋਟਨ ਤੋਂ। ਮਿੱਤਰੋ, ਨਾਈਟ ਵਿਊ ਚੈੱਕ ਕਰੋ। ਥੱਕ ਗਏ ਆ, ਮੇਰੀ ਲੋਅਰ ਬੈਕ ਬੜੀ ਪੀੜ ਹੁੰਦੀ। ਮੈਂ ਕਿਹਾ ਇਹ ਨਿੱਕਾ ਜਿਹਾ ਬੱਚਾ ਆਪਣਾ ਜਿਹੜਾ ਇਹ ਤਿਆਰ ਆ, ਇਹ ਪੂਰਾ ਰੈਡੀ ਕਰ ਚੁੱਕੇ ਹੋਏ ਆਪਾਂ। ਤੇ ਮਿੱਤਰੋ, ਕੀ ਹਾਲ ਜੇ? ਹਾਂਜੀ, ਕੀ ਕਰਦਾ ਸੋਹਣਿਆ?
ਰੀਲਾਂ ਵੇਖਣ।
ਜੇ ਤੂੰ ਸਾਲਿਆ ਬੱਸ 'ਚ ਰੀਲਾਂ ਵੇਖੀਆਂ, ਜੇ ਤੂੰ Delhi ਰੀਲਾਂ ਵੇਖੀਆਂ ਜਾਂ ਕਿਤੇ ਹੋਰ ਰੀਲਾਂ ਵੇਖੀਆਂ, ਮੈਂ ਤੇਰੇ ਚਪੇੜਾਂ ਮਾਰ ਦੇਣੀਆਂ ਈ।
ਸੋਹਣੇ ਮੈਨੂੰ ਪਤਾ ਸੋਚ ਨਹੀਂ। ਸੋਚ ਹੀ ਨਹੀਂ ਦਿਖਦੀ।
ਜਾਨ ਜੀ ਸੋਚ
ਕਿਤੇ ਟ੍ਰੇਨ ਤੱਕ ਜਾਏਗਾ। ਕਦੇ ਸੋਚ ਨਹੀਂ ਗਈ ਯਾਰ।
ਯਾਰ, ਕੀ ਕਰੀਏ ਤੁਹਾਡਾ, ਕੀ ਕਰੀਏ? ਮੈਂ ਪੁੱਛਣਾ ਇਹਨਾਂ ਨੂੰ, ਗਾਇਜ਼ ਨੂੰ ਪੁੱਛਣਾ ਤੁਹਾਡਾ। ਮੈਂ ਖਾਂਦਾ ਕਹਿੰਦਾ, ਤੁਸੀਂ ਖਾਓ। ਤੇ ਮਿੱਤਰੋ, ਅਸੀਂ ਚੱਲੇ ਆ Delhi, ਮੈਂ ਤੇ ਕਰਨ। ਪਹਿਲਾਂ ਇਹਨੂੰ ਬੜਾ ਮਨਾਇਆ ਵੀ ਚੱਲ ਪਾ ਨਾਲ, ਚੱਲ ਪਾ, ਪਰ ਨਹੀਂ ਆਇਆ। ਫਿਰ ਇਹ ਜਿੱਦੀ ਹੈਗਾ ਵਾ।
ਯਾਰ ਪੈਰਾਂ ਦੇ ਸ਼ੂਟ ਕਰਨਾ ਤੂੰ ਚੱਲੇਗਾ ਫੇਰ ਸ਼ੁਰੂ ਕਰੂੰਗਾ।
ਆ ਜਾ ਯਾਰ, ਤੇ ਵਲੋਗ ਹੀ ਆ। ਚਲੋ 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 ਚਲੋ, ਚੱਲ। ਬੈਗ ਤੂੰ ਬਹਿ ਜਾਏਗਾ, ਅਲਫਾਫਾ ਮੈਨੂੰ ਫੜਾ ਦੇ।
ਬੈਕ ਕੌਣ ਫੜਾਊਗਾ?
ਮਿੱਤਰੋ, ਪਹੁੰਚ ਕੇ ਮਿਲਦੇ ਆ ਤੁਹਾਨੂੰ।
ਪਹੁੰਚ ਗਏ।
ਹਾਂ ਵੀ, ਕਿਵੇਂ ਦੀ ਲੱਗੀ ਮੇਰੀ ਡਰਾਈਵਰੀ?
ਬਾਵਾਂ ਦਾ ਕੰਮ। ਅਸੀਂ ਪਿੱਛੇ ਵੇਖ ਕੇ ਆਪਣਾ ਬੈਗ
ਜਾਨ ਕੱਢੀ ਪੂਰੀ। ਹਾਂ,
ਪਿੱਛੇ ਮੁੰਡਾ ਹੈਗਾ ਨਾ, ਇੱਥੇ ਰਹਿ ਖਲੋਤਾ ਵਾ।
ਕੀ ਹੋਇਆ ਤੈਨੂੰ?
ਮੈਂ ਕਿਹਾ ਬੈਗ ਰਖਾਉਣਾ ਵਾ, ਕਹਿੰਦੇ ਪਿੱਛੇ ਮੁੰਡਾ ਹੈਗਾ, ਮੈਂ ਇੱਥੇ ਰਹਿ ਖਲੋਤਾ ਵਾ।
ਹਾਂ,
ਉਹ ਵੇ, ਉਹ ਵੇ ਆਏ।
ਉਹਨੂੰ ਕਿਹਾ ਬੈਗ ਰਖਾਓ ਭਾਜੀ, ਬੈਗ ਰਖਾਓ ਪਹਿਲਾਂ ਤੂੰ ਜਾ ਕੇ।
ਭਾਈ ਬੈਗ ਰਖਾਓ।
ਆਪਾਂ ਤੇ ਆ ਬੋਤਲ ਕਿਉਂ ਲਿਆਉਂਦਾ ਵਿੱਚ?
ਮੂੰਹ ਤੇ ਮਾਰੀ ਮੇਰੇ ਸਾਲੇ।
ਤੇ ਮਿੱਤਰੋ, ਅੱਜ ਤੋਂ ਥੋੜੇ ਦਿਨਾਂ ਲਈ,
ਮੇਰਾ ਜੀ ਨਹੀਂ ਕਰਨਾ ਗਾਇਸ
ਥੋੜੇ ਦਿਨ
ਉਸ ਦਾ ਤੈਨੂੰ ਮੋਦਾ
ਇਸ ਮੋਟਰਸਾਈਕਲ ਤੇ ਮੈਨੂੰ ਕਹੇ।
ਅਸੀਂ ਪੂਰੇ ਪੂਰੇ ਥੋੜੇ ਦਿਨ ਅਸੀਂ ਪੂਰੇ ਇੰਜੋਏ ਕਰਨੇ ਅੱਜ ਤੋਂ ਬਾਅਦ। ਥੋੜੇ ਦਿਨ ਹੈ ਥੋੜੇ ਜਿਹੇ ਥੋੜੀ ਨਾ ਘੱਟ ਸੁਣਿਆ ਕਰਾਂਗੇ।
ਤੇ ਮਿੱਤਰੋ, ਮੈਂ ਇਹਨਾਂ ਦੇ ਆਉਂਦਿਆਂ ਦੇ ਚਾਰ ਦਿਨ ਜਿਮ।
ਨਾ ਬੜੀ ਪਾਉਂਦਾ ਏ, ਨੰਨਾ ਬੜਾ ਹੈਗਾ ਏ।
ਨੰਨਾ ਬੜਾ ਹੈਗਾ
ਚਲੋ ਗਾਇਸ, ਤੁਸੀਂ ਮੇਰੀਆਂ
ਯੁਵਰਾਜ ਸਿੰਘ ਨੰਨਾ।
ਇਹਨੇ ਜਾਨ ਚ ਵੀ ਨੰਨਾ ਪਾਤਾ ਸੀ।
ਨਹੀਂ, ਮੈਂ ਪਤਾ ਕੀ ਕੀਤਾ, ਮੈਂ ਹੁਣ ਜਿਮ ਗਾਉਂਗਾ ਤੁਹਾਡੇ ਉਹਨਾਂ ਨੂੰ ਬੋਡੀ
ਨਹੀਂ ਕੀਤਾ ਤੂੰ
ਸਾਲਿਆ
ਬਣਾਉਂਗਾ।
ਬਸ ਠੀਕ ਆ, ਠੀਕ ਆ,
ਚੱਲੀਏ ਮੈਂ ਜੋ
ਬਸ ਚਾਹੀਦੀ ਤੁਹਾਡੀ ਸੱਚੀ।
ਚੱਲੀਏ।
ਚੰਗਾ ਤੇ ਵਲੋਗ ਆ।
ਚੰਗਾ
ਮੈਨੂੰ ਰੋਕਣਾ ਮੇਰੇ ਯਾਰ, ਮੈਨੂੰ ਰੋਕਣਾ, ਮੈਨੂੰ ਜਾਣ ਦੇ ਜੱਟ, ਮੈਨੂੰ ਜਾਣ ਦੇ।
ਚੱਲ, ਚੰਗਾ, ਧਿਆਨ ਨਾਲ ਜਾਈ, ਫੋਨ ਕਰਦੀ ਘਰੇ ਪਹੁੰਚ ਕੇ।
ਓਕੇ।
ਆਏ ਹਾਏ ਆਏ ਹਾਏ ਹਾਏ, ਮੈਂ ਵੀ ਆਵਾਂ।
ਅਰੇ ਸ਼ੇਰ ਸਿੰਘ ਜੀ, ਆ ਤੇਰੀ
ਤੇਰੀ ਜਾਣੇ ਤੇ ਮਤਲਬ ਉਹ ਚੀਜ਼ ਆ ਲਾਈਕ ਹਨਾ,
ਇਹ ਨਹੀਂ ਗੱਲ ਬੜੀ ਪ੍ਰਾਈਵੇਸੀ ਵਾਲੀ।
ਪੈਸੇ ਵਾਲੀ ਗੱਲ ਨਹੀਂ ਬਣੀ ਗੀ। ਆਏ ਹਾਏ, ਹਵਾ ਇੱਧਰ ਲਿਆ ਮੈਨੇ।
ਇੱਧਰ ਤਾਂ ਮੇਰੇ ਵਾਲੇ ਕਰਦੇ। ਹੈਲੋ ਜੀ।
ਲੋ ਮਿੱਤਰੋ, ਵਲੋਗ ਖਤਮ ਆ ਇੱਥੇ। ਬਾਏ ਬਾਏ, ਟਾਟਾ, ਮਿਲਦੇ ਆ ਫਿਰ ਕਿਤੇ ਨਵੇਂ ਵਲੋਗ 'ਚ। ਧੰਨਵਾਦ ਸਾਰਿਆਂ ਦਾ ਵੇਖਣ ਵਾਸਤੇ। ਰੁਕੋ, ਸਬਰ ਕਰੋ।
ਇੱਧਰ ਚੈੱਕ ਕਰੋ ਸਮਾਨ ਪਾਣੀ। ਕੀ ਖਾਓਗੇ? ਕੀ ਖਾਓਗੇ ਦੱਸੋ? ਸਵੇਰ ਦੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੁੰਡੇ ਬਣਦੇ ਪਰਨਾ Delhi ਲਾ ਦਿਆਂਗੇ ਫਿਰ ਤੋਂ ਧਰਨਾ। ਹੱਸ ਪਏ ਨੇ। ਲੋ ਵੀ ਮਿੱਤਰੋ, Delhi ਆਲਮੋਸਟ ਪਹੁੰਚ ਚੁੱਕੇ ਆ। ਕਿੱਦਾਂ ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਗੁੱਡ ਮਾਰਨਿੰਗ। ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਫੇਰ ਤੋਂ ਵਲੋਗ ਸਟਾਰਟਿੰਗ। ਤੇ ਯਾਰ ਆਪਣਾ ਜੂਸ ਜਾਸ ਪੀਂਦੇ ਆ ਜੀ। ਮਾਮਾ ਸਾਡੇ ਨਾਲ ਰਹੇਗਾ, ਸਵੇਰੇ ਉੱਠ ਕੇ ਜੂਸ ਪੀਏਗਾ। ਇਹ ਰੀਲਾਂ ਹੀ ਵੇਖੀ ਜਾਂਦਾ ਪਾਗਲਾਂ ਵਾਂਗੂ। ਯਾਰ ਕਿਹੜੇ ਬੰਦੇ ਤੁਹਾਡੇ ਨਾਲ ਜਿਹੜੇ ਸਾਲੇ ਰੀਲਾਂ ਵੇਖੇ ਬਿਨਾਂ ਨਹੀਂ ਰਹਿ ਸਕਦੇ, ਜਿਨ੍ਹਾਂ ਦੀ ਜ਼ਿੰਦਗੀ ਨਹੀਂ ਚੱਲਣੀ ਰੀਲਾਂ ਤੋਂ ਬਿਨਾਂ। ਮੌਸਮ ਸੋਹਣਾ ਆਇਆ ਪਿਆ ਹਨਾ। ਸਵੇਰੇ ਆ, ਸ਼ਾਮ ਨੂੰ ਪਤਾ ਲੱਗਣਾ ਕੀ ਬਣਨਾ।
ਸ਼ਾਮ ਨੂੰ ਦੁਪਹਿਰੇ।
ਹੁਣ ਮਿੱਤਰੋ ਜਾਂਦੇ ਪਏ ਆ ਆਪਾਂ ਹੋਟਲ, ਤੇ ਹੋਟਲ ਹੈਗਾ ਸਾਡਾ ਪਹਾੜਗੰਜ। ਮਿੱਤਰੋ ਟੀ-ਸ਼ਰਟ ਪਾਉਣੀ ਸੀ ਅੱਜ ਲਾਲ ਰੰਗ ਦੀ ਐ, ਕਾਲੀ ਪੱਗ ਸਜਾ ਕੇ ਯਾਰ ਹੋਣਾ ਨੇ। ਕਾਲੀ ਪੱਗ ਮਿੱਤਰੋ ਇਹ ਵੀ ਇਹ ਨਵੀਂ ਲਿਆਉਂਦੀ ਮੁੰਡੇ ਨੇ, ਇਹਦਾ ਥੋੜਾ ਥੋੜਾ ਰੰਗ ਲੱਗਾ। ਹੱਥ ਵਿਖਾਓ ਮਿੱਤਰੋ ਪਹਿਲਾਂ ਆਪਣੇ ਆ ਇੱਥੇ ਚਾ ਥੋੜਾ ਹੁਣ ਧੋਤੇ ਹੱਥ ਇਹਨੇ।
ਉੱਤੇ ਹੁਣ
ਪੱਗ ਬੰਨ੍ਹਦੇ ਬੰਨ੍ਹਦੇ ਯਾਦ ਆ ਟੀ-ਸ਼ਰਟ ਨਹੀਂ ਪਾਈ। ਟੀ-ਸ਼ਰਟ ਪਾਉਣ ਦਿਆ ਵਾ ਤੇ ਰੰਗ ਲਵਾ ਲਈ ਟੀ-ਸ਼ਰਟ ਨੂੰ। ਹੁਣ
ਹੁਣ ਕੀ ਹੋਣਾ?
ਹੋ ਗਿਆ ਤੇਰਾ ਫੋਟੋ ਸੈਸ਼ਨ ਹੋ ਗਿਆ? OOTD okay, fake ਨਾ ਕਰ ਥੋੜਾ, ਠੀਕ ਆ? ਨੋਰਮਲ ਹੋ, ਬਿਹੇਵ ਨੋਰਮਲ। ਟਿਮ ਕਿਉਂ ਨਹੀਂ ਜਾਣਾ ਮੈਨੂੰ ਇਹ ਦੱਸ।
ਵੈਸੇ ਹੀ ਕਰਨ ਦਾ।
ਜਾਏਗਾ ਹੁਣ ਮੇਰੀ ਅੜੀ ਓ।
ਤੈਨੂੰ ਪਤਾ ਨਾ ਕਿਉਂ ਨਹੀਂ ਆ, ਤੈਨੂੰ ਪਤਾ ਨਾ ਕਿਉਂ ਨਹੀਂ ਆਣਾ ਹੈਗਾ।
ਤੈਨੂੰ ਪਤਾ ਮੈਂ ਅੜੀਆਂ ਪਕਾਉਣੀਆਂ ਜਾਣਦਾ, ਮੈਂ ਤੈਨੂੰ ਲੈ ਕੇ ਜਾਣਾ ਈ। ਟਿਮ ਮਿਲਦੇ ਆ। ਮਿੱਤਰੋ ਆ ਗਏ ਆ ਮੈਟਰੋ ਤੇ। ਮਝੈਲ ਗੱਭਰੂ Delhi 'ਚ ਅੱਤ ਕਰਾਉਣਗੇ ਹੁਣ। ਮਿੱਤਰੋ ਆਹ ਵਾ ਟਿਕਟ ਕਾਊਂਟਰ ਤੇ ਇੱਧਰੋਂ ਫਿਰ ਐਂਟਰੀ ਆ Metro station ਦੀ।
ਤੇ ਤੂੰ ਲੈ ਕੇ ਜਾ, ਮੈਂ ਵੇਖਦਾ ਵੀ ਤੂੰ ਕੀ ਕਰਦਾ। ਜਾ ਜਾ ਲੱਗ
ਇਹਨੂੰ ਟਿਕਟ ਨਹੀਂ ਲੈਣੀ ਆਈ ਤੇ ਚਲੋ ਕੋਈ ਗੱਲ ਨਹੀਂ, ਬੋਲਣਾ ਨਹੀਂ ਆ ਵੀ ਕਿੱਥੇ ਜਾਣਾ ਵਾ। ਹੁਣ ਕੀ ਚਾਰਾ ਕੀ ਹੈਗਾ ਵਾ?
ਤੂੰ ਜਾ।
ਮੈਂ ਨਹੀਂ ਜਾਣਾ, ਮੈਂ ਪਹਿਲਾਂ ਵੀ ਆਇਆ ਹੋਇਆ। ਇੱਥੇ ਸਕੈਨ ਕਰ ਇਹਨੂੰ, WhatsApp ਤੋਂ ਹੀ ਪੇ ਹੋ ਜਾਣਾ, ਉੱਥੋਂ ਹੀ ਟਿਕਟ ਹੋ ਜਾਣੀ ਆ। ਕਈ ਵਾਰੀ ਰਸ਼ ਹੁੰਦਾ ਵਾ ਜਾਂ ਕਈ ਵਾਰੀ ਉੱਦਾਂ ਹੀ ਟਿਕਟ ਨਹੀਂ ਮਿਲਦੀ ਜਾਂ ਹਨਾ। ਇਹਨੂੰ ਸਕੈਨ ਕਰੋ WhatsApp ਤੇ, ਜਿੱਥੇ ਜਾਣਾ ਉਹਦੀ ਲੋਕੇਸ਼ਨ ਪਾਓ, ਥੱਲੇ ਪੇਮੈਂਟ ਆ ਜੂਗੀ, ਕਿੰਨੇ ਜਾਣਿਆਂ ਲਈ ਕਰਨੀ ਆ, ਟਿਕਟ ਹੋ ਜਾਊਗੀ ਤੁਹਾਡੀ ਆਨਲਾਈਨ। ਓਕੇ, ਹੁਣ ਕਰਦੇ ਆ ਇਹਨੂੰ ਸਕੈਨ। ਲੱਗੇ ਤੁਹਾਡਾ ਹੁੰਦਾ ਇੱਧਰ ਚੈੱਕ, ਇੱਧਰ ਯਾਰ ਹੋਣੀ ਚੈੱਕ ਹੋਣਗੇ। ਮਿੱਤਰੋ, ਇੱਦਾਂ ਹੋ ਗਈ ticket scan. And here we at metro station. ਸਨੈਪਾਂ ਤੇ ਪਹਿਲਾਂ ਪਾਉਣੀਆਂ ਜੱਟਾਂ ਨੇ, ਹਟਦੇ ਆ। ਮਿੱਤਰੋ, ਆਹ ਸਾਰੇ ਸਟੇਸ਼ਨ ਲਿਖੇ ਹੋਏ ਆ, ਜਿੱਥੇ ਗ੍ਰੀਨ ਲਾਈਟ ਆ ਮਤਲਬ ਉਹ ਉੱਥੇ ਅਰਾਈਵ ਹੋ ਗਏ ਹੋਏ ਆ ਆਪਾਂ। ਸਪੀਡ ਬਹੁਤ ਹੁੰਦੀ ਵੈਸੇ ਨਾ ਇਹਦੀ।
ਪਰ ਮੇਰੇ ਤੋਂ ਤੇਜ਼ ਨਹੀਂ।
ਹਾਂ, ਤੇਰੇ ਤੋਂ ਘੱਟ ਹੀ ਆ, ਤੂੰ ਹੈਗਾ ਹਰਾਮੀ।
ਇਹਨਾਂ ਨੂੰ ਕੀ ਪਤਾ ਸਾਡੀ ਸਪੀਡ ਦਾ।
There are so much beautiful girls now. Anna Karan, where are you looking at? Huh? That girls?
Black dress ਵਾਲੀ।
ਕੰਜਰ। ਸਾਡੇ ਘਰ ਦੇ ਨੇ ਵਲੋਗ ਵੇਖਣੇ ਬਾਈ ਦਾ ਵੇ।
ਵੇਖੀ ਯਾਰ।
ਨਹੀਂ ਡਰਦੇ ਕਿਸੇ ਤੋਂ?
ਆ ਸਾਰੀ ਮੈਂ ਮਰਦਾ ਲੰਘੀ ਅੱਗੇ।
ਮਰਦਾਂ ਚ।
ਹੋਰ ਕੀ, ਤੂੰ ਜੁਗਰਾਜ।
ਉਹ ਬਾਬਾ ਹੁਣੇ ਕਹਿੰਦਾ Delhi ਭਾਵੇਂ ਜਿੰਨੀ ਮਰਜ਼ੀ ਤਰੱਕੀ ਕਰ ਗਿਆ ਹੋਵੇ, ਪਰ ਪੈਂਟਾਂ ਵਿੱਚੋਂ ਪਿੱਛੇ ਰਹਿ ਗਿਆ Amritsar ਤੋਂ। ਚੈੱਕ ਕਰੋ ਇੱਧਰ ਬੈਲ ਬੋਟਮ ਆਈ ਉਹਦੇ ਸੂਰਮੇ ਕੀ ਆਂਦੇ ਜੇ।
ਨਹੀਂ ਵੈਸੇ ਜਦੋਂ ਸਟੇਟ ਵੀ ਚੱਲਦੀ ਆ, ਫਿਰ ਤੇ ਬਹੁਤਾ ਹੀ ਬੇੜਾ ਗਰਕ ਪਾਇਆ ਇਹਨਾਂ ਨੇ।
ਚਲੋ, ਆਹ ਹਾਲ ਹੁੰਦਾ ਜੀ ਮੈਟਰੋ ਦਾ, ਕਿਤੇ ਥਾਂ ਪੈਰ ਰੱਖਣ ਦੀ ਜਗ੍ਹਾ ਨਹੀਂ।
ਠੀਕ ਹੈ ਜੀ, Amritsar ਦੀ ਤਰਨ ਤਾਰਨ ਵਾਲੀ ਬੱਸ ਹੁੰਦੀ ਸੀ।
ਤਾਂ ਨਹੀਂ ਨਹੀਂ, ਉਹ ਕੀ ਆ, ਬੀਬੀਆਂ ਦੀ ਆਧਾਰ ਕਾਰਡ ਵਾਲੀ ਬੱਸ,
ਸਰਕਾਰੀ ਬੱਸ।
ਸਰਕਾਰੀ ਬੱਸ। ਆਪਣਾ ਸਟੇਸ਼ਨ ਆ ਗਿਆ। ਲੋ ਮਿੱਤਰੋ, ਟਾਈਮ ਆ ਗਏ ਆ, ਵੇਖਦੇ ਆ ਹੁਣ ਇੱਥੇ ਜਾ ਕੇ ਕੀ ਟੇਸਟ। ਫਸਟ ਟਾਈਮ ਆ ਆਪਣਾ। ਓਕੇ ਬ్రో। ਮਿੱਤਰੋ, ਪਹਿਲੀ ਵਾਰੀ ਟਰਾਈ ਕੀਤੀ Tim hortons ਤੋਂ Java chip coffee, cold coffee Java chip, ਤੇ ਰਿਵਿਊ ਦੇ।
ਬਹੁਤ ਸਵਾਦ।
ਜੈਨੂਅਨ
ਬਹੁਤ ਵਧੀਆ।
ਵਧੀਆ ਹੀ, ਬਟ ਇਦਾਂ ਥੋੜਾ ਕੋੜਾ ਕੋੜਾ ਜਿਹਾ ਟੇਸਟ ਆਇਆ, ਲਾਈਕ ਨਾ ਉਹਨੂੰ ਜਾਵਾ ਚਿਪ ਨੂੰ ਜਿਵੇਂ ਰੋਸਟ ਕੀਤਾ ਹੁੰਦਾ, ਇਦਾਂ ਦਾ ਥੋੜਾ ਟੇਸਟ ਆਇਆ।
ਮੈਨੂੰ ਵਧੀਆ ਲੱਗੀ, ਠੀਕ ਸੀ।
ਬਟ ਹਾਂ, ਸਵਾਦ ਹੀ, ਵਰਥ it ਹੋ ਗਿਆ ਜਾਨ। ਜੁਗਰਾਜ ਹੁੰਦਾ ਤੇ ਦਾ ਵਰਥ it ਹੋ ਗਿਆ ਜਾਨ।
ਜੁਗਰਾਜ ਵਰਤ ਜਾਣਾ ਵਰਤ ਹੋ ਗਿਆ ਇਹ।
ਪੈਸਿਆਂ ਦੀ ਕੋਈ ਗੱਲ ਨਹੀਂ, ਪਰ ਵਰਥ it ਹੋ ਗਿਆ ਵਾ।
ਹਾਂ, ਪੈਸੇ ਦਾ ਕੋਈ ਚੱਕਰ।
ਨਾਲ ਕਰਾਈ ਸੀ ਰੈਪ ਹਨਾ, ਰੈਪ ਠੀਕ ਠਾਕ ਸੀ, ਮਿਰਚ ਬੜੀ ਯਾਰ ਹਨਾ, ਸਪਾਈਸੀ ਸੀ ਕਾਫੀ।
ਹਾਂ, ਠੀਕ ਠਾਕ ਦੇਣਾ ਪਿਆ। ਠੀਕ ਠਾਕ। ਅਸੀਂ ਖਾਧਾ ਨਹੀਂ।
ਬਿੱਲ ਚੈੱਕ ਕਰੋ ਮਿੱਤਰੋ, 1821 ਰੁਪਏ ਐਵੇਂ ਫੂਕਤੇ ਆ।
ਬਟ ਹਾਂ, ਫੋਟੋਆਂ ਘੈਂਟ ਆ ਗਈਆਂ ਜੱਟਾਂ ਦੀਆਂ। ਸਿਨੇਮੈਟਿਕ ਜਿਹੜੀ ਬਣੀ ਨਾ ਵੀਡੀਓ, ਇਹ ਫਿਰ ਤੁਸੀਂ ਹੁਣ ਇੰਸਟਾ ਤੇ ਵੇਖੋਗੇ। ਯਾਰ ਆ ਇੰਨੇ ਪਿਆਰੇ ਲੱਗੇ ਨਾ ਮੈਨੂੰ ਆ, ਬਟ ਇਹਦਾ ਪ੍ਰਾਈਸ ਹੈਗਾ ਬਹੁਤ ਜ਼ਿਆਦਾ ਤੇ ਮੈਂ ਕੁੱਟ ਨਹੀਂ ਖਾਣਾ ਚਾਹੁੰਦਾ ਘਰੋਂ। ਬਟ ਬਹੁਤ ਪਿਆਰੇ ਆਹ ਵਾਲੇ, ਖਾਸ ਕਰਕੇ ਬੜੇ ਪਿਆਰੇ। ਮੈਂ ਤੁਹਾਨੂੰ ਵਿਖਾਵਾਂ, ਏਡੀ ਪਿਆਰੀ ਚੀਜ਼ ਨਾ, ਵੁਡਨ ਦੀ ਆ ਉੱਪਰੋਂ, ਬਟ ਇਹਦਾ ਪ੍ਰਾਈਸ ਵੇਖ ਲਓ ਤੁਸੀਂ ਆਪੇ। ਮੈਂ ਛਿੱਤਰ ਨਹੀਂ ਖਾਣਾ ਪਈ। ਕੌਫੀ ਪਈ ਜੱਟਾਂ ਦੀ, ਇਹ ਨਾ ਕਿ ਉਹ ਖਾਲੀ ਕੱਪ ਲੈ ਕੇ ਘੁੰਮੂਗਾ। ਚੱਲੀਏ ਹੁਣ ਫਿਰ ਇੱਥੋਂ ਗੋ। ਮਿੱਤਰੋ, ਆ ਕੌਫੀ ਕਹਿੰਦਾ ਇਹ ਨਾਲ ਹੀ ਲੈ ਕੇ ਜਾਣੀ ਆ Amritsar.
ਇਹ ਮੈਂ ਘਰ ਕੱਢਣੀ ਆ, ਇਹ ਮੈਂ ਲਵਾਉਣੀ ਘਰ ਫਰੇਮ 'ਚ ਰੱਖ ਕੇ।
ਤੁਸੀਂ Tim hortons ਪੀਤੀ ਸੀ?
ਇਹ ਦੱਸਣਾ ਕਿ ਤੁਹਾਡਾ ਮੁੰਡਾ ਕਿਹੜਾ ਕੰਮ ਕਰਕੇ ਆਇਆ ਅੱਜ। ਮੇਰੇ ਘਰੇ ਲੱਗ ਪਿਆ 1800 ਦੀ ਕੌਫੀ ਵੀ ਆ, ਛਿੱਤਰ ਬੜੇ ਪੈਣੇ ਗੁਰੂਆ।
ਦੱਸਣਾ ਕਿੰਨੇ ਆ, ਪਰ ਵਲੋਗ ਵੇਖ ਲੈਣਾ ਘਰਦਿਆਂ ਨੇ।
ਪਰ ਫੇਰ ਵੀ ਵਰਥ ਹੋ ਗਿਆ ਕੰਮ, ਵਰਥ ਹੋ ਗਿਆ ਜਗਰਾਜ, ਵਰਥ ਹੋ ਗਿਆ ਕੰਮ, ਵਰਥ ਹੋਇਆ ਕੰਮ।
ਵਰਥ ਹੋ ਗਿਆ। ਜੁਰਾਏ ਬੜਾ ਵੱਧ ਹੋਇਆ ਕੰਮ। ਕਹਿੰਦਾ ਇਹ ਮੰਮੀ ਨੂੰ ਪਤਾ ਲੱਗ ਗਿਆ, ਮੰਮੀ ਨੇ ਕਿਲੋ ਦੁੱਧ ਨਾਲ ਸਾਰੇ ਟੱਬਰ ਰਜਾ ਦੇਣਾ ਇੱਕੋ ਹੀ ਪਿਆ ਪਿਆ ਕੇ।
ਟੱਬਰ ਮਹੱਲਾ ਗੁਰੂਆ ਦਾ
ਮਹੱਲਾ ਏਡੀ ਵੀ ਨਹੀਂ ਗੱਲ, ਨਿੱਕਾ ਜਿਹਾ ਮਹੱਲਾ ਤੁਹਾਡਾ।
ਛੋਟਾ ਹੀ ਆ, ਕਿਉਂਕਿ ਦੋ ਦਿਨ ਜਾਣਾ ਮਹੱਲੇ ਬਣਦੀ ਆ ਨਾ। ਸੁੱਟਦਾ ਸੁੱਟਦਾ ਸਾਈਡ ਤੇ ਕੱਪ।
ਐਵੇਂ ਸੁੱਟਦਾ ਜਾਣ, ਸਫਾਈ ਕਰੋ ਮਾੜੀ ਜੀ। ਸੁੱਟੇ ਹੋਏ ਜਿਹੜੇ ਸੁੱਟੇ ਹੋਏ, ਮੈਂ ਤਾਂ ਕਹਿੰਦਾ ਉਹ ਵੀ ਚੁੱਕ ਲਿਆ ਜਾ, ਬੰਦ ਹੋ ਜਾਣੇ।
ਨਹੀਂ ਤਾਂ ਚੁੱਕ ਲੈਨੇ ਆ।
ਗਾਇਜ਼, ਬਿਲਡਿੰਗਸ ਵੇਖ ਲਓ, ਲੰਬੀਆਂ ਲੰਬੀਆਂ, ਚੌੜੀਆਂ ਚੌੜੀਆਂ।
Delhi ਸ਼ਹਿਰ ਸੋਹਣਾ ਨਾ ਵੈਸੇ ਯਾਰ,
ਮੰਨ ਲਿਆ ਸੋਹਣਾ, ਪਰ Amritsar ਦੀ ਕੋਈ ਰੀਸ ਨਹੀਂ ਗੀ ਜੱਟਾ।
ਇੰਨਾ ਕੋ ਪੈਂਟਣ ਸੀ ਇਹ ਸਵਾਦ Delhi ਸ਼ਹਿਰ ਹੈਗਾ ਇਹ।
ਇੱਥੋਂ ਦੀਆਂ ਮੈਟਰੋ ਨੂੰ ਸਮਝਦਾ ਭੈਣ PhD ਤੋਂ ਘੱਟ ਨਹੀਂ ਗਾ। ਹੁਣ ਆਪਾਂ ਯੈਲੋ ਲਾਈਨ ਲੈ ਕੇ ਇੱਧਰੋਂ ਜਾਣਾ ਵਾ ਚਾਂਦਨੀ ਚੌਂਕ ਸਟੇਸ਼ਨ। ਹੁਣ ਇੱਧਰੋਂ ਪਲੇਟਫਾਰਮ ਨੰਬਰ 1 ਕਿੱਥੇ ਆ? 3 4 1, ਇੱਧਰੋਂ ਥੱਲੇ ਜਾਣਾ ਪੈਣਾ ਸਾਨੂੰ। ਐਕਸਕਿਊਜ਼ ਮੀ ਗਾਇਸ,
ਅਰੇ ਨਹੀਂ ਸਪਨਾ ਦਿੱਕਤ ਹੋ ਜਾਏਗੀ।
ਦਿੱਕਤ ਹੋ ਜਾਏਗੀ ਭਾਈ, ਹਮੇਂ ਬਹੁਤ ਦਿੱਕਤ ਹੋ ਗਈ ਹੈ।
ਅਰੇ ਬੜੀ ਘੈਂਟ ਮੈਂ ਕੁੜੀ ਨੇ ਬੜੀ ਘੈਂਟ ਗੱਲ ਕਹੀ ਤੇ ਕਹੀ, ਮੈਂ ਕਿਹਾ
ਜੀ। ਇਹਨੂੰ ਮੈਂ ਹੋਰ ਕੁਝ ਸਿਖਾਇਆ ਨਹੀਂ ਸਿਖਾਇਆ, ਇੱਕ ਐਕਸਕਿਊਜ਼ ਮੀ ਜ਼ਰੂਰ ਸਿਖਾਤਾ ਹੈ ਵਾ।
ਮੈਂ ਗਾਇਸ ਮਜ਼ਾ ਹੀ ਆਉਂਦਾ ਕਹਿਣ ਦਾ
ਇੱਕ ਐਕਸਕਿਊਜ਼ ਮੀ, ਇੱਕ ਕਿਸੇ ਨੂੰ thank you ਕਹਿਣਾ, ਤੇ ਜੇ ਕਿਤੇ ਬਾਈ ਮਿਸਟੇਕ ਕੁਝ ਮਿਸ ਹੈਪਨਿੰਗ ਹੁੰਦੀ ਤੇ ਸੌਰੀ ਫॉर that.
ਯਾਰ। ਅਗਲੇ ਸੁਣਦੇ ਬੜੇ ਰਹੀ ਨਾ। ਇੱਕ ਹੁਣ ਆਪਾਂ ਕਹੀਏ ਨਾ, ਜੇ ਮੰਨ ਲਾ ਆਪਾਂ ਕਹੀਏ ਨਾ, ਇਹ ਦੇਖਣਾ ਮਾੜਾ ਐਂ ਹੀ ਕਰਨਗੇ,
ਜਾਨ ਵੈਲ ਐਜੂਕੇਟਡ ਫੀਲ ਹੁੰਦਾ ਵਾ। ਵੇਖਿਓ ਮਾੜਾ ਜਿਹਾ,
ਉਹ ਖੁਦ ਕਹਿੰਦੇ ਆ, ਪਿੱਛੇ ਹੋ ਜਾਂਦੇ। ਮੈਂ ਕਿਹਾ ਐਕਸਕਿਊਜ਼ ਮੀ, ਕਹਿੰਦੇ ਹਾਂਜੀ।
ਜਦੋਂ ਐਕਸਕਿਊਜ਼ ਮੀ ਆ ਗਿਆ ਨਾ ਮੂੰਹ ਤੇ। ਲੋ ਜੀ, ਹੁਣ ਕਿੱਧਰ ਜਾਣਾ ਵਾ? ਤੇ ਹਾਂ ਵੇਖ,
ਅੰਜੇ ਵਾਲੇ ਮੈਂ ਸ਼ੁਰੂ ਹੁਣ ਕਿੱਥੇ ਆਣਾ ਆਪਾਂ?
ਜਿੱਥੇ ਵੀ ਜਗ੍ਹਾ ਮਿਲਦੀ ਉੱਥੇ ਜਾਣਾ ਆਪਾਂ।
ਇਹ ਕੁੜੀਆਂ ਕਿੱਧਰ?
ਆ ਜਾ ਇੱਧਰ ਆ ਜਾ। ਮਿੱਤਰੋ, Metro station 'ਚ ਆ ਕੰਮ ਵੀ ਹੋ ਜਾਂਦੇ ਹੁੰਦੇ ਜੇ।
ਲੋਕੀ ਧੱਕੇ ਬੜੇ ਮਾਰਦੇ ਭਰਾਵਾ।
ਘੜੀ ਲਵਾ ਕੇ ਮਸਾਂ ਹੀ ਬਚੀ ਆ।
ਮੈਂ ਹਿਸਾਬ ਲਾ ਨਾਲ ਹੀ,
ਐਜ ਤੇ ਹੀ ਉਹ ਵਿੱਚ ਹੀ ਚੱਲ ਜਾਣੀ ਸੀ ਮੈਟਰੋ ਦੇ ਅੰਦਰ ਹੀ।
ਮੈਂ ਕਿਹਾ ਹਿਸਾਬ ਲਾ ਨਾਲ ਦੀ ਮੈਟਰੋ ਵਾ, ਬੰਦੇ ਵਿੱਚ ਬਠਿੰਡੇ ਵਾਲੇ ਸਾਰੇ ਵਿੱਚ।
ਲੋ ਜੀ ਮਿੱਤਰੋ, ਸਾਨੂੰ ਹੋਗਾ ਟਾਈਮ ਜ਼ਿਆਦਾ ਤੇ ਹੁਣ ਹੋਰ ਪੈਸੇ ਦੇਣੇ ਪੈਣੇ ਤੇ ਫਿਰ ਸਾਡੀ ਹੋਊਗੀ ਐਗਜ਼ਿਟ।
ਕਿਉਂਕਿ ਮਿੱਤਰੋ ਟਾਈਮ ਲਿਮਿਟ ਤੋਂ ਆਪਾਂ ਕਾਫੀ ਜ਼ਿਆਦਾ ਹੀ ਲੇਟ ਹੋ ਗਏ ਹੋਏ ਆ। ਤੇ ਇਹਦੇ 20 ਰੁਪਏ ਅਨਵੈਲਿਡ ਆਉਂਦੀ ਆ ਐਗਜ਼ਿਟ ਟਿਕਟ।
ਪਤਾ ਨਹੀਂ ਕਦੋਂ ਅਸੀਂ ਮੈਟਰੋ 'ਚ ਫਿਰੀ ਜਾਂਦੇ ਹਾਂ। ਦੋ ਦਿਨ ਵਾਰੀ ਗਲਤ ਚਲ ਗਏ ਕੁੜੀਆਂ ਕਰਕੇ। ਸੌਰੀ, ਇਹ ਮੈਂ ਨਹੀਂ, ਇਹ
ਓਕੇ ਬਾਈ, ਆ ਜਾ, ਐਗਜ਼ਿਟ ਕਰਾਵਾਂ ਤੈਨੂੰ।
ਜਾ ਰਹੇ।
ਫੜ
ਲੋ ਜੀ ਮਿੱਤਰੋ, ਇਹ ਹੋ ਗਈ ਐਗਜ਼ਿਟ।
ਆ ਜਾ। ਹਾਂ, ਹੁਣ ਅਸੀਂ ਆਜ਼ਾਦ ਹੋ ਗਏ ਆ, ਜੇਲ੍ਹ ਚੋਂ ਨਿਕਲ ਚੁੱਕੇ ਹਾਂ।
ਸਹੀ ਗੱਲ ਭਰਾਵਾ, ਤੇ ਜੇਲ੍ਹ ਵਾਲਾ ਹਿਸਾਬ ਹੀ ਬੰਦਾ ਬਾਹਰ ਵੀ ਨਹੀਂ ਜਾ ਸਕਦਾ ਹੈਗਾ। ਮੇਰੇ 2 ਮਿੰਟ ਤੱਕ ਮੈਂ ਛਾਲ ਮਾਰਨਾ ਅੱਡੇ ਵਾਸਤੇ ਫਿਰ।
ਉਹ ਬੰਦੇ ਬੜੇ ਸੀ ਨਾ, ਛਾਲ ਤੇ ਮਾਰ ਦੇਣੀ।
ਆਹੋ, ਜਿਹੜਾ ਹੁਣ ਮੈਟਰੋ 'ਚ ਬਵੇ।
ਬਹਿਣਾ ਪੈਣਾ ਸਾਲੇ ਵਾਪਸ ਕੀ ਜਹਾਜ਼ 'ਚ ਆਉਣਾ।
ਸਹੀ ਗੱਲ।
ਨਾਈਟ ਵਿਊ ਚੈੱਕ ਕਰੋ Red fort ਦਾ, ਕਿੱਡਾ ਸੋਹਣਾ ਲੱਗਣ ਦਿਆ ਯਾਰ, ਹਨਾ? ਮੰਨ ਲਓ ਕਿ ਜਦੋਂ ਦੇ ਖੜੇ ਆ ਕਰਾਊਡ ਜਾਣ ਹੀ ਨਹੀਂ ਦਿਆ,
ਹੁਣ ਗਿਆ ਸਾਰਾ ਬੈਗ ਫੜ ਯਾਰ
ਆਈ ਜਾਂਦੇ ਆ ਜਾਈ ਜਾਂਦੇ ਆ, ਭਰਿਆ ਪਿਆ ਸਾਰਾ। ਤੇਰੋ ਕਰਾਊਡ ਵੇਖੋ, ਖਤਰੋਂ ਕੇ ਖਿਲਾੜੀ
ਆ ਤੇ ਭਰਾ ਜਾਨ ਸਰਦਾਰ, ਫਿਰ ਤੂੰ ਗੱਲਾਂ ਕੀ ਕਰਨੀ।
40 ਤੋਂ ਥੱਲੇ ਮੰਨ ਨਹੀਂ ਦਿਆ ਸੀ। ਆਪਣੇ ਮੁਸਲਮਾਨ ਵੀਰ ਹੋਣੀ 20 ਚ ਮੰਨ ਗਏ ਨੇ, ਉਤਰੋ ਅੱਗੇ ਵੋ।
ਆਪਣੇ ਭਰਾ ਭਰਾ ਹੀ ਹੁੰਦੇ ਨਾ, ਫਿਰ ਭਈਏ ਭਈਏ ਹੁੰਦੇ ਹੈਗੇ।
40 ਚ ਤਿੰਨ ਜਣੇ ਮੋੜੇ ਨਾ ਆਪਾਂ ਪਹਿਲਾਂ, ਮਤਲਬ 40 ਚ ਤਿੰਨ ਜਣੇ ਮੋੜੇ ਆ। ਹੈਗਾ ਤੇ ਚਲੋ ਆ ਲੱਗ ਹੀ ਆ, ਬਟ ਮੈਂ ਕਿਹਾ ਯਾਰ ਥੋੜਾ ਰਸ਼ ਨਹੀਂ, ਮੈਂ ਕਿਹਾ ਐਡਵੈਂਚਰ ਹੋ ਜੂ ਥੋੜਾ ਰਸ਼ਕੇ 'ਚ, ਤੇ ਵਿਊ ਬੜਾ ਸੋਹਣਾ ਹੁੰਦਿਆ, ਤੇ ਮੈਂ ਕਿਹਾ ਇੱਥੇ ਹੀ ਜਾਣਾ ਏ।
ਰਸ਼ ਬੜਾ ਫਿਰ ਫੋਨ ਖੋਹਣ ਜਾ ਯਾਰ, ਬੜਾ ਗੰਦਾ ਯਾਰ ਹਿਸਾਬ ਯਾਰ।
ਕਿਸ ਤਰ੍ਹਾਂ ਵੇਖਾਂਗੇ ਮਾਰਕੀਟ ਤੇ ਐਕਸਪਲੋਰ ਨਹੀਂ ਹੋਣੀ ਏਦਾਂ,
ਹੋਰ ਇੱਥੇ ਕੁਝ ਖਾ ਦੇਣਾ ਹੈ ਵੀ ਨਹੀਂ, ਰਸ਼ ਹੀ ਹੈ ਬਸ ਇੱਥੇ, ਹੋਰ ਕੁਝ ਨਹੀਂ ਹੈਗਾ।
ਨਹੀਂ ਜਾਣ ਵਾਧੂ ਕੁਝ ਜਗ੍ਹਾ ਵਾ।
ਵੇਖ ਲਾਂਗੇ ਫਿਰ ਮੱਥਾ ਟੇਕ ਆਈਏ
ਪਹਿਲਾਂ ਇੱਥੋਂ ਨਿਕਲਦੇ, ਪਹਿਲਾਂ ਮੱਥਾ ਟੇਕ ਕੇ ਫਿਰ ਲਾਂਗੇ, ਫਿਰ ਆਪਾਂ ਮਾਰਕੀਟ ਫਿਰਾਂਗੇ।
ਬਾਅਦ ਚ।
ਕੰਨਾਂ 'ਚ ਪਾਣੀ ਪੈਣ ਦੀ ਨਾ, ਸਕੂਨ ਮਿਲਿਆ ਨਾ ਥੋੜਾ ਥੋੜਾ।
ਐਵੇਂ ਕਹਿੰਦਾ ਮੈਂ ਸਵੇਰ ਦੇ ਘੁੰਮਣੇ, ਗੁਰੂ ਘਰ ਚੱਲਦੀ ਥੋੜੀ ਦੇਰ ਭਰਾ।
ਠੀਕ ਹੋ ਗਿਆ ਕੰਮ ਸਾਰਾ।
ਵਾਹਿਗੁਰੂ।
ਲੋ ਵੀ ਮਿੱਤਰੋ, ਥੱਕ ਗਏ ਆ। ਮੇਰੀ ਲੋਅਰ ਬੈਕ ਬੜੀ ਪੀੜ ਹੁੰਦੀ।
ਮੈਂ ਠੀਕ ਆ ਭਰਾ।
ਤੇ ਮਿੱਤਰੋ, ਇਦਾਂ ਕੀ ਕਰਨਾ? ਬਹਿ ਜਾ ਯਾਰ, ਬਹਿ ਜਾ ਆਵੇ।
ਯਾਰ ਬਾਹਾਂ ਕਿੱਥੇ ਆ?
ਤੇ ਮਿੱਤਰੋ, ਅਸੀਂ ਆਏ ਆ ਮੈਟਰੋ। ਕਿੱਥੋਂ ਆਏ ਆ ਅਸੀਂ? ਹਾਂ, ਹੁਣ ਅਸੀਂ ਮੈਟਰੋ ਤੋਂ ਨਿਕਲ ਕੇ ਆਏ ਆ ਅਸੀਂ ਕਨੌਟ ਪਲੇਸ, ਠੀਕ ਆ। ਹੁਣ ਇੱਥੇ ਸਮਝ ਨਹੀਂ ਆਉਂਦੀ, ਇੰਨਾ ਵੱਡਾ ਕਨੌਟ ਪਲੇਸ ਆ, ਜਾਈਏ ਕਿੱਥੇ? ਨਾ ਇਹਨੂੰ ਇੱਥੇ ਸਾਨੂੰ ਕੁਝ ਖਾਣ ਨੂੰ ਲੱਭਣ ਦਿਆ, ਨਾ ਕੁਝ ਪਾਉਣ ਨੂੰ ਲੱਭਣ ਦਿਆ।
ਬਾਕੀ ਮਿੱਤਰੋ, ਸਾਰੇ ਪਾਸੇ ਪਰੀਆਂ ਹੀ ਪਰੀਆਂ ਜੀ। ਜੋ ਸਾਡੇ ਬਣ ਦੂਰੋਂ ਹੀ ਵੇਖ ਲੈ ਸਭ ਕੁਝ।
ਓਏ ਕੀ ਵੇਲਾ ਯਾਰ, ਸੋਹਣਾ ਬਣਿਆ ਪਰ ਏਰੀਆ ਹਨਾ, ਬਹੁਤ ਸੋਹਣਾ ਬਣਿਆ ਵਾ।
ਹੁਣ ਬਹੁਤ ਸੋਹਣਾ ਗੁਰੂਆ, ਸੋਹਣੇ ਸੋਹਣੇ ਲੋਕ ਹੈਗੇ ਆ।
But I'm confused like where to go, bro, where to go? ਉਧਰ ਸਾਰੇ ਆਊਟਲੈਟਸ ਆ ਤੇ ਇੱਧਰ ਵੀ ਆਊਟਲੈਟਸ ਹੀ ਆ almost. Girls, do you want anything? Come here and buy, don't ask me. ਸਵਾਦ ਆ ਪੱਕਾ? ਜੇ ਨਾ ਕਹਿ ਦੇਂਗਾ ਤੇ ਪੈਸੇ ਨਹੀਂ ਦਵਾਂਗੇ।
ਚਲੀਏ ਭਰਾ, ਹੁਣ ਥੱਕ ਗਏ
ਮਜ਼ਾ ਆਇਆ ਖਾ ਕੇ? ਰੱਜ ਗਿਆ ਵਾਂ?
ਪੂਰਾ ਭਰਾ।
ਪਹਿਲਾਂ ਹੋਟਲ ਜਾ ਕੇ ਕੁਝ ਕਹੀਂ ਨਾ ਵੀ ਮੈਨੂੰ ਭੁੱਖ ਲੱਗ ਗਈ।
ਹਾਂ,
ਚੰਗਾ ਮਿੱਤਰੋ, ਮਿਲਦੇ ਆ ਹੋਟਲ ਪਹੁੰਚ ਕੇ।
ਚਲੀਏ ਭਰਾ ਹੋਟਲ।
ਰਸਤੇ 'ਚ ਫੇਰ ਵਲੋਗ ਸ਼ੁਰੂ ਕਰ ਲੈਣਾ।
ਕਿੰਨੇ ਅੱਗੇ ਜਗ੍ਹਾ।
Bro, open this. ਮਿੱਤਰੋ, ਹੁਣ ਅਸੀਂ ਮੈਟਰੋ ਤੋਂ ਮਸਾਂ ਹੀ ਛੁੱਟੇ ਆ। ਕਿਹੜਾ ਛੁੱਟਿਆ ਮੈਟਰੋ ਤੋਂ ਸਾਡਾ?
ਹਾਂ, ਮੈਂ ਨਹੀਂ ਆਂਦਾ ਕੋਈ ਮੈਟਰੋ
ਤੇ ਕੱਲ ਕਿੱਦਾਂ ਘੁੰਮਣਾ ਫਿਰ? ਕਹਿੰਦਾ ਮੈਂ ਨਹੀਂ ਜਾਣਾ ਮੈਟਰੋ ਤੇ ਭਰਾ ਹੁਣ।
ਯਾਰ, ਕੰਨ ਸਿੱਧੇ ਕਿਹੜੇ ਵਿੱਚ
Bro, we have to, this is our only option.
ਨਹੀਂ ਹੋਟਲ ਤੋਂ।
ਆਹ ਸਾਰੇ ਅੱਡੇ ਆ, ਲੰਮੇ ਪੈਣਾ ਜਾ ਕੇ ਮਿੱਤਰੋ, ਲੰਮੇ ਹੀ ਪੈਣਾ ਬਸ। ਤੇ ਹੋਟਲ ਜਾ ਕੇ ਮਿਲਦਾ ਤੁਹਾਨੂੰ। ਮਿੱਤਰੋ, ਥੱਕ ਟੁੱਟ ਕੇ ਮੁੰਡੇ ਆ ਗਏ ਆ ਘਰੇ, ਘਰੇ ਆਈ ਮੀਨ ਸੌਰੀ ਹੋਟਲ। ਤੇ ਕੱਲ ਮਿਲਦੇ ਆ। ਤੇ ਜੇ ਆਪ ਲੋਕ ਵਧੀਆ ਲੱਗਾ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ। ਮਿੱਤਰੋ, ਇਹ ਕੰਬਲ ਅਸੀਂ ਕਿਉਂ ਲਿਆ ਪਤਾ ਕੀ ਗੱਲ ਹੈ? ਐਡਿਟਿੰਗ ਕਰਨਾ ਭੁੱਲ ਗਏ ਆ ਤੇ ਕੱਪੜੇ ਕੁਪੜੇ ਲਾ ਤੇ ਹੀ ਆਲਮੋਸਟ ਯਾਦ ਆਇਆ ਵਲੋਗ ਦੀ ਐਂਡਿੰਗ ਕਰਨੀ ਹੁੰਦੀ ਆ। ਤੇ ਮਿੱਤਰੋ, ਇਹਦੇ ਤਾਂ ਕੀ ਹੋਇਆ?